ਸਰ, ਸਾਡੇ ਪ੍ਰਧਾਨ ਨੇ, ਪੰਜ- ਪ੍ਰਧਾਨ ਨੇ ਉਹ।
ਕੌਣ ਆਂਦਾ?
ਉਹ ਸਾਡੇ ਘਰ ਰਿਕਾਰਡਿੰਗ ਆ।
ਯਾਰ, ਹੁਣ ਤੁਸੀਂ ਆਂਦੇ ਉਹ ਵੀ ਆਂਦਾ ਪ੍ਰੈਜ਼ਾਈਡਿੰਗ।
ਭਾਜੀ, ਅਸੀਂ ਤਾਂ ਹਰ ਗੱਲ ਦੀ ਰਿਕਾਰਡਿੰਗ ਚੱਲਣ ਡਈ ਆ। ਗੱਲ ਤਾਂ ਬਦਲੀ ਜਾਂਦੇ, ਗੱਲ ਤੁਸੀਂ।
ਸ਼ਰਮ, ਸ਼ਰਮ, ਧੱਕਾਸ਼ਾਹੀ, ਸ਼ਰਮ, ਧੱਕਾਸ਼ਾਹੀ।
ਉਹ ਇੰਜ ਨਹੀਂ ਜਿੱਤਣਾ ਮਾਮਾ, ਪ੍ਰੈਸ ਨਹੀਂ ਕੀ ਕਹੇਗਾ। ਉਹ ਕਹਿੰਦਾ ਮੈਂ ਪਹੁੰਚ ਗਿਆ ਜੀ, ਕੰਟਰੋਲ ਰੂਮ ਵਾਲੇ ਨੂੰ ਕਹਿੰਦਾ ਮੈਂ ਪਹੁੰਚ ਗਿਆ ਸਰ।
ਦੱਸੋ ਡਿਪਟੀ ਸਾਹਿਬ, ਆਹ ਧੱਕਾ ਨਹੀਂ ਤੇ ਕੀ ਏ? ਡਿਪਟੀ ਸਾਹਿਬ, ਆਹ ਧੱਕਾ ਨਹੀਂ ਤੇ ਕੀ ਏ? ਆਹ ਦੱਸੋ, ਆਹ ਵੇਖੋ ਡਿਪਟੀ ਸਾਹਿਬ, ਆਹ ਧੱਕਾ ਨਹੀਂ, ਆਹ ਜਾਲੀ ਵੋਟਾਂ ਪਵਾਈਆਂ ਜਾ ਰਹੀਆਂ ਨੇ।
ਸਰ, ਵੈਸੇ ਹੀ ਫਿਰ ਜਿਤਾ ਦਿਓ।
ਵੈਸੇ ਵੈਸੇ ਹੀ ਕਦੋਂ ਜਿੱਤ ਗਏ ਨੇ?
ਫਿਰ ਇਲੈਕਸ਼ਨ ਦੀ ਕਰਾਉਣ
ਇਲੈਕਸ਼ਨ ਦੀ ਜ਼ਰੂਰਤ ਨਹੀਂ ਆ ਡਿਪਟੀ ਸਾਹਿਬ।
ਕੋਈ ਵੋਟ ਨਹੀਂ ਪੈਣ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੰਦਰ ਕੈਮਰਾ ਚੱਲਣ ਡਿਆ।
ਇੱਕ ਮਿੰਟ, ਇੱਕ ਮਿੰਟ। ਆ ਹੁਣ ਬਣਾਇਓ ਵੀਡੀਓ। ਆ ਤੁਹਾਡੇ ਪ੍ਰੋਜੈਕਟ ਅਫਸਰ ਜਿਹੜੇ ਆਂਦੇ ਕੋਈ ਇਤਰਾਜ਼ ਨਹੀਂ, ਵਧੀਆ ਵੋਟਾਂ ਪੈਣ ਡਈਆਂ। ਕਿਉਂ ਤੁਸੀਂ ਡਿਪਟੀ ਸਾਹਿਬ
ਬਾਹਰ ਲਿਆਓ,
ਬਾਹਰ ਲਿਆਓ, ਦੂਜੇ ਬੰਦੇ ਨੂੰ ਭਾਲੋ।
ਇਹੀ ਗੱਲ ਬਾਹਰ ਆ ਕੇ ਕਹੇ।
ਇਹੋ ਗੱਲ ਬਾਹਰ ਆ ਕੇ ਕਹਿੰਦੇ ਆਪਣੇ ਆਪਣੇ ਦੀਨ ਮਾਨ ਦੇ ਨਾਲ।
ਪ੍ਰੋਜੈਕਟ ਬਦਲਣਾ ਵਾ, ਬਦਲਣਾ ਵਾ।
ਆ ਵੇਖੋ, ਮੈਂ ਇੱਥੇ ਆ, ਮੈਨੂੰ ਜਾਣ ਦਿਓ ਅੰਦਰ।
ਆ ਚੇਂਜ ਕਰਨਾ, ਉਹਨੂੰ ਕੱਢ ਦੋ, ਕਿਆ ਬਾਤ
ਆ ਕੈਂਡੀਡੇਟ ਕੈਂਡੀਡੇਟ ਨੂੰ ਅੰਦਰ ਨਹੀਂ ਜਾਣ ਦਿੰਦੇ।
ਆਓ ਜੀ, ਕੈਂਡੀਡੇਟ ਆ ਯਾਰ, ਕਰ ਸਕਦਾ ਵਾ।
ਕੈਂਡੀਡੇਟ ਨੂੰ ਅੰਦਰ ਨਹੀਂ ਜਾਣ ਦਿੰਦੇ ਯਾਰ।
ਬੰਦਾ ਤੁਹਾਡਾ ਪੋਲਿੰਗ ਏਜੰਟ।
ਚਲੋ ਪਿਛਾਂਹ ਹੋ ਯਾਰ, ਚਲੋ।
ਚਲੋ ਯਾਰ।
ਚਲੋ ਚਲੋ ਮੇਰੇ ਵੀਰ ਜੀ, ਨਾਲ ਵੋਟ ਪਾਉਣੀ, ਵੋਟ ਪਾਉਣੀ ਤੇ ਲਾਈਨ ਤੇ ਲੱਗੋ ਨਾ, ਫਿਰ ਲਾਈਨ ਤੇ।
ਸਾਰੇ ਚੱਲਦੇ
ਤੂੰ ਮਨਜ਼ੂਰੀ ਲੈ ਕੇ ਆ ਪਹਿਲਾਂ, ਉਹ ਠਾਵਾਂਗੇ ਪਰ ਚੱਲਾਂਗੇ।
ਆਵੇ ਮਨਜ਼ੂਰੀ, ਆਵੇ ਮਨਜ਼ੂਰੀ, ਆਵੇ ਮਨਜ਼ੂਰੀ।
ਯਾਰ, ਡਿਪਟੀ ਇੱਕ ਤਰਫਾ ਹੀ ਕਰੀ ਜਾਂਦਾ ਕੰਮ।
ਇਦਾਂ ਥੋੜੀ ਹੁੰਦਾ ਮਹਾਰਾਜ।
ਥੋੜੀ ਹੁੰਦਾ, ਆਪਾਂ ਸ਼ਹਿਰ ਦੇ ਵਿੱਚ ਰਹਿਣਾ। ਉਹ ਜਿਹੜਾ ਮੁੰਡੇ ਆ, ਉਹ ਸਾਰੇ ਪਿੰਡ ਦੇ ਮੁੰਡੇ ਆ ਜਿਨ੍ਹਾਂ ਦੀ ਗੱਲ ਚੱਲ ਰਹੀ ਆ, ਤੇ ਇਹ ਬਾਰ-ਬਾਰ ਉਹਨਾਂ ਨੂੰ ਅੰਦਰ ਘੱਲਣ ਆ ਤੇ ਮੈਨੂੰ ਵੀ ਨਹੀਂ ਜਾਣ ਦਿੰਦੇ। ਦੇਖੋ ਜੀ ਕੀ ਹੁੰਦਿਆ ਵਾ ਜੀ। ਪ੍ਰੈਜ਼ਾਈਡਿੰਗ ਅਫਸਰ ਜਿਹੜਾ ਉਹ ਵੀ ਨਾਲ ਮਿਲਿਆ ਹੋਇਆ ਇਹਨਾਂ ਦੇ, ਉਹ ਜਾਲੀ
ਜਾ ਤੂੰ ਜਾ ਅੰਦਰ।
ਆਹ ਡਿਪਟੀ ਨੂੰ ਜਿਹੜਾ ਆ ਦਿਖਾਇਆ ਜਾਵੇ ਪੋਲਿੰਗ ਏਜੰਟ ਵੱਲੋਂ।
ਜਾਣ ਕਿਉਂ ਨਹੀਂ ਦਿੰਦੇ ਅੰਦਰ? ਨਾ ਅੰਦਰ ਜਾਣ ਕਿਉਂ ਨਹੀਂ ਦਿੰਦੇ ਉਹਨੂੰ?
ਦੀ ਮੇਰੀ ਡਿਊਟੀ ਆ।
ਉਹਨੂੰ ਜਾਣ ਕਿਉਂ ਨਹੀਂ ਦਿੰਦੇ ਅੰਦਰ? ਜੋ ਪੋਲਿੰਗ ਏਜੰਟ ਆ, ਜਾਣ ਕਿਉਂ ਨਹੀਂ ਦਿੰਦੇ?
ਇੱਕ ਪੋਲਿੰਗ ਏਜੰਟ ਜਿਹੜਾ ਕਾਨੂੰਨ ਅਨੁਸਾਰ ਜਿਹੜਾ ਉਹ
ਉਹ ਬਦਲ ਸਕਦੇ ਆ ਜੀ, ਇਹ ਬਦਲ ਸਕਦੇ ਆ, ਉਹਨੂੰ ਬਾਹਰ ਭੇਜ ਦੇਣਾ।
ਬਹਿ ਸਕਦਾ ਤੁਹਾਡਾ ਬੈਠਾ ਨਹੀਂ ਪੋਲਿੰਗ ਏਜੰਟ?
ਉਹਨੂੰ ਉਹ ਬਾਹਰ ਭੇਜ ਦਿਓ, ਇਹ ਚਲੇ ਜਾਂਦਾ।
ਜੇ ਕੋਈ ਨਹੀਂ, ਉਹ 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 ਬਾਹਰ ਆ ਜੇ ਕੋਈ।
ਚੱਲ ਜੇ ਉਹਨੂੰ ਬਾਹਰ ਕੱਢ ਦੇਣਾ।
ਸੱਦੋ ਉਹਨੂੰ, ਸੱਦ ਦੋ ਸੱਦ ਦੋ ਉਹਨੂੰ।
ਗੁਰਚਰਨ ਸਿੰਘ ਜੀ, ਉਹਨੂੰ ਬਾਹਰ ਕੱਢ ਦਿਓ ਤੇ ਤੁਸੀਂ ਚੱਲ ਜਾਓ।
ਆਹ ਦੇਖ ਲਓ ਜੀ, ਮੈਂ ਕਿਹਾ ਵੀ ਜੇ ਉਹਨੂੰ ਅੰਦਰੋਂ ਕੱਢਣਾ, ਕੱਢ ਲਿਆਉਣਾ ਮੈਂ ਆਪੇ। ਕੀ ਨਾਮ ਉਹਦਾ? ਕੀ ਨਾਮ ਉਹਦਾ? ਨਾਂ ਦੱਸੋ ਭਾਜੀ ਉਹਦਾ।
ਸਰਵਣ ਹੈ ਉਹਦਾ ਨਾਮ ਮੁੰਡੇ ਦਾ।
ਸਰਵਣ ਸਰਵਣ ਹੈ ਭਾਜੀ ਉਹਦਾ।
ਉਹ ਨਾ ਬੋਲ ਦੋ ਨਾ ਬੰਦੇ ਦਾ। ਸਰਵਣ ਸਿੰਘ ਆ ਨਾਮ, ਦੱਸਣ ਤੇ ਦਿਆਂ ਸਰਵਣ।
ਸਰ, ਸਾਡਾ ਪੋਲਿੰਗ ਏਜੰਟ ਸਰਵਨ ਸਿੰਘ ਹੈ, ਉਹਦੀ ਥਾਂ ਤੇ ਜਿਹੜਾ ਸਵੇਰ ਦਾ ਉਹਨੂੰ ਅੰਦਰ ਵਾੜਿਆ ਤੇ ਅਸੀਂ ਜਿਹੜਾ ਮੇਰੀ ਅਵਸਥਾ ਡਿਊਟੀ ਲੱਗੀ ਬਕਾਇਦਾ ਜਿਹੜਾ ਹੈਗਾ ਡੀਐਸਪੀ ਸਿਟੀ ਤਰਨਤਾਰਨ ਜਿਹੜਾ ਸ਼ਰੇਆਮ ਜਿਹੜੀ ਆ ਕਰਨ ਡਿਆ।
ਧੱਕਾ ਕਰ
ਕੀ ਨਾਂ?
ਤੇ ਅਸੀਂ ਚੋਣ
ਦੇ ਬੰਦੇ ਆ, ਸਾਨੂੰ ਪਤਾ ਵਾ।
ਕਾਰਨ ਕੀ ਹੈ, ਕਿਉਂ ਧੱਕਾ ਕਰਦਾ, ਜਿਹੜੀ ਹੈ ਇਹਨਾਂ ਦੀ ਵਰਦੀ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਧੱਕਾ ਕਿਉਂ ਕਰਨਾ ਹੈ? ਕਿਉਂ ਡਰ ਲੱਗਦਾ ਇਹਨਾਂ ਨੂੰ?
ਸ਼ਰੇਆਮ ਧੱਕਾ ਕਰਨ ਡਿਆ ਜੀ। ਐਮਐਲਏ ਸਾਹਿਬ ਦੀ ਘਰ ਦੀ ਖਲੋਤੀ ਆ ਤੇ ਇਹ ਮੈਨੂੰ ਲੱਗਦਾ ਡਿਪਟੀ ਸਾਹਿਬ ਦੀ ਘਰ ਦੀ ਆ। ਡਿਪਟੀ ਸਾਹਿਬ ਜਿਹੜੀ ਉਹਨਾਂ ਦੀ ਸਪੋਰਟ ਕਰਨ ਦੇ ਆ, ਡਿਪਟੀ ਸਾਹਿਬ ਸ਼ਰੇਆਮ ਇਹ ਕਰੀ ਜਾਂਦੇ ਆ ਕਿ ਜਿੱਦਾਂ ਜਿਹਨੂੰ ਮਰਜ਼ੀ ਅੰਦਰ ਵਾੜ ਦਿੰਦੇ ਆ, ਜਿਹਨੂੰ ਮਰਜ਼ੀ ਨਹੀਂ, ਕਿਸੇ ਨੂੰ ਪੁੱਛਣ ਦਿੰਦੇ।
ਭਾਜੀ, ਇੱਕ ਆ ਵੋਟ ਪੈ ਚੁੱਕੀ ਹੋਈ ਫੇਰ
ਲਿਆਓ ਡਿਪਟੀ ਸਾਹਿਬ।
ਫੜੋ ਫੜੋ, ਲਿਆਓ ਬੰਦਾ, ਲਿਆਓ ਲਿਆਓ ਹੁਣ ਡਿਪਟੀ ਨੂੰ।
ਕਿਹੜਾ ਆਇਆ ਬੰਦਾ ਹੈ?
ਡਿਪਟੀ ਸਾਹਿਬ ਵੇਖੋ, ਆਹ ਧੱਕਾ ਹੁੰਦਾ ਜੋ ਐਦਾਂ ਜਾਲੀ ਵੋਟਾਂ ਪਾਇਆ ਨਹੀਂ ਜਿੱਤਣਾ, ਜਾਲੀ ਵੋਟਾਂ ਪਾਇਆ ਨਹੀਂ ਜਿੱਤਣਾ। ਹੱਕ ਸੱਚ ਦੀ ਇੱਥੇ ਗੱਲ ਹੋਣੀ ਆ। ਕਿਹੜਾ ਬੰਦਾ ਬਾਹਰ ਲਿਆਓ ਉਹਨੂੰ। ਜਾਲੀ ਵੋਟ ਪਾਇਆ ਨਹੀਂ ਜਿੱਤਣਾ।
ਉਹ ਹੈਲੋ।
ਕਿਹੜਾ ਵਾ ਕਿਹੜਾ ਪ੍ਰੈਜ਼ੀਡੈਂਟ?
ਤੁਸੀਂ ਕਿੱਧਰ ਆ ਗਏ ਯਾਰ? ਦੋ ਦੋ ਮਿੰਟ ਖੜੋ। ਹਾਂ,
ਦੋ ਮਿੰਟ ਆਪਾਂ ਕਿਤੇ ਗੁਰੂ ਆ ਯਾਰ। ਮੇਰੀ ਗੱਲ ਸੁਣੋ ਸਰ, ਤੁਸੀਂ ਇੱਕ ਤਰਫ ਲੜਾਈ ਦੁਕਾਨ ਕਰੀ ਜਾਓ, ਸਾਡੇ ਤੇ ਤੁਸੀਂ ਦਿਵਾਲੇ ਆਈ ਜਾਂਦੇ ਜੇ।
ਆ ਵੇਖੋ ਜਾਲੀ ਵੋਟ, ਆ ਵੋਟ ਪੈ ਚੁੱਕੀ ਜੋ, ਅੱਜ ਆ ਜਾਲੀ ਵੋਟ ਪੈ ਚੁੱਕੀ ਜੋ, ਆ ਫੇਰ ਵੋਟ ਪਾਉਣ ਆਏ ਜੋ, ਆ ਪਰਚੀ ਜੋ।
ਆਹ ਵੇਖੋ, ਆਹ ਜਾਲੀ ਵੋਟ ਪੈ ਗਈ ਆ ਵੇ ਆ ਫੜੋ। ਤੁਸੀਂ ਕਹਿੰਦੇ ਪ੍ਰੈਜ਼ਾਈਡਿੰਗ ਅਫਸਰ ਪ੍ਰੈਜ਼ਾਈਡਿੰਗ ਅਫਸਰ ਕਰੀ ਜਾਂਦੇ ਜੇ, ਉਹਨੂੰ ਬਾਹਰ ਲਿਆਓ ਪ੍ਰੈਜ਼ਾਈਡਿੰਗ ਅਫਸਰ ਨੂੰ।
ਦੱਸੋ ਡਿਪਟੀ ਸਾਹਿਬ, ਆ ਧੱਕਾ ਨਹੀਂ ਤੇ ਕੀ ਏ?
ਉਹ ਤੇ ਕਹਿਣ ਦਿਆ, ਕਹਿੰਦਾ ਵਿਚਾਰਾ ਮੇਰੇ ਨਾਲ ਗਲਤ ਹੁੰਦਾ ਵਾ।
ਕਿਹਦੀ ਡਿਊਟੀ ਇੱਥੇ? ਡਿਪਟੀ ਸਾਹਿਬ, ਆ ਧੱਕਾ ਨਹੀਂ ਤੇ ਕੀ ਏ? ਆ ਦੱਸੋ, ਆ ਵੇਖੋ ਡਿਪਟੀ ਸਾਹਿਬ, ਆ ਧੱਕਾ ਨਹੀਂ, ਆ ਜਾਲੀ ਵੋਟਾਂ ਪਵਾਈਆਂ ਜਾ ਰਹੀਆਂ ਨੇ।
ਸਰ, ਵੈਸੇ ਹੀ ਫਿਰ ਜਿਤਾ ਦਿਓ ਜੇ ਇੰਝ ਹੀ ਕੰਮ ਕਰਨਾ ਇਲੈਕਸ਼ਨ ਦੀ, ਫਿਰ ਇਲੈਕਸ਼ਨ ਦੀ ਕਰਾਉਣ ਦੀ ਕੀ ਲੋੜ ਹੈ ਆਪਣੀ?
ਵੈਸੇ ਵੈਸੇ ਹੀ ਕਹਦੋ ਅਗਲ ਜਿੱਤ ਗਏ ਨੇ। ਇਲੈਕਸ਼ਨ ਦੀ ਜ਼ਰੂਰਤ ਨਹੀਂ ਆ ਡਿਪਟੀ ਸਾਹਿਬ।
ਸਾਰੇ ਦੇ ਬੈਠੇ ਯਾਰ, ਇਤਰਾਜ਼ ਨਹੀਂ ਆ।
ਕੋਈ ਵੋਟ ਨਹੀਂ ਪੈਣ ਡਈ, ਕੋਈ ਸਾਰੇ ਬਾਹਰ ਨੇ, ਅੰਦਰ ਕੈਮਰਾ ਚੱਲਣ ਡਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ। ਇੱਕ ਮਿੰਟ, ਇੱਕ ਮਿੰਟ ਖਲੋ। ਆ ਹੁਣ ਬਣਾਇਓ ਵੀਡੀਓ। ਆ ਤੁਹਾਡੇ ਪ੍ਰੋਜੈਕਟਿੰਗ ਅਫਸਰ ਜਿਹੜੇ ਆਂਦੇ ਕੋਈ ਇਤਰਾਜ਼ ਨਹੀਂ, ਵਧੀਆ ਵੋਟਾਂ ਪੈਣ ਡਈਆਂ।
ਹਾਂਜੀ ਹਾਂਜੀ ਸਰ,
ਕਿਉਂ ਤੁਸੀਂ
ਲਿਆਓ ਸਰ ਉਹਨਾਂ ਨੂੰ ਬਾਹਰ ਲਿਆਓ।
ਲਿਆਓ ਨੂੰ ਬਾਹਰ ਲਿਆਓ, ਕਰੋ ਕਰਾਓ ਗੱਲ, ਬਾਹਰ ਲਿਆਓ ਨਾ ਪ੍ਰੇਜੈਂਟ ਅਫਸਰ ਨੂੰ।
ਬਾਹਰ ਲਿਆਓ, ਦੂ- ਦੂਜੇ ਬੰਦੇ ਨੂੰ ਬਹਾ ਦਿਓ।
ਇਹੀ ਇਹੀ ਗੱਲ ਬਾਹਰ ਆ ਕੇ ਕਹੇ।
ਆਓ।
ਇਹੋ ਗੱਲ ਬਾਹਰ ਆ ਕੇ।